ਹਾਂਜੀ ਵੀਰੇ, ਆਪਣੇ YouTube, Facebook ਤੇ Instagram ਦੇ ਸਾਰੇ ਜਿੰਨੇ ਵੀ ਆਪਣੇ ਫੋਲੋਅਰ ਭਰਾ ਯਾਰ ਬੇਲੀ ਮਿਲੇ ਹੋਏ ਆ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਵੀਰੇ ਆਪਾਂ ਆਪਣੇ ਪਹਿਲਾਂ ਜਾਨਵਰਾਂ ਦੀ ਤਰ੍ਹਾਂ ਅੱਜ ਇੱਕ ਆਪਾਂ ਮੱਝ ਦੀ ਵੀਡੀਓ ਬਣਾਉਣ ਲੱਗੇ ਹਾਂ। ਤੇ ਇਹ ਮੱਝ ਹੈ ਜਿਹੜੀ, ਇਹ ਆਪਾਂ ਆਪ ਦੇ ਫਾਰਮ ਤੋਂ ਆਪਣੀ ਆਪ ਦੀ ਘਰ ਦੀ ਜੰਪਲ ਝੋਟੀ ਹੈ ਤੇ ਇਹ ਆਪਾਂ ਪਸ਼ੂ ਜ਼ਿਆਦੇ ਹੋਣ ਕਰਕੇ ਸੇਲ ਕਰਨੀ ਹੈ। ਤੇ ਦੋ ਦਿਨ ਇਹਨੂੰ ਸੂਈ ਨੂੰ ਹੋਇਆ। ਇਹ ਆਪਣੇ ਆਪ ਦੇ ਬਾਈ ਹੈਪੀ Sidhu Hirkewalle ਉਹਦੇ ਆਪ ਦੇ ਫਾਰਮ ਦੀ ਝੋਟੀ ਹੈ ਜੀ ਇਹ। ਇਹਦੀ ਸਾਰੀ ਮੱਝ ਦੀ ਡਿਟੇਲ, ਸਾਰੀ ਇਨਫੋਰਮੇਸ਼ਨ ਆਪਾਂ ਬਾਈ ਹੈਪੀ ਤੋਂ ਲੈ ਕੇ ਦੱਸਦੇ ਹਾਂ। ਹਾਂਜੀ, ਅੱਛਾ, ਕਿੰਨੇ ਕਦੋਂ ਦੀ ਸੂਈ ਹੈ ਇਹ?
ਇਹ ਰਾਤ ਸੂਈ ਹੈ ਜੀ, ਰਾਤ ਗਿਆਰਾਂ ਵਜੇ ਸੂਈ ਹੈ ਇਹ।
ਰਾਤ ਸੂਈ ਹੈ ਜੀ। ਠੀਕ ਹੈ ਜੀ।
ਤੇ ਜਿਹੜੀ ਇਹ ਆਪ ਮੱਝ ਹੈ, ਇਹ ਐਮ ਉਨੱਤੀ ਦੀ ਹੈ, ਜਿਹੜਾ ਹਿਸਾਰ ਯੂਨੀਵਰਸਿਟੀ ਉਹਦੇ ਐਮ ਉਨੱਤੀ।
ਹਾਂਜੀ, ਐਮ ਉਨੱਤੀ ਹਿਸਾਰ ਯੂਨੀਵਰਸਿਟੀ ਦਾ।
ਜਿਹੜਾ ਇਹ ਆਪਾਂ ਦਸ ਸੀਮਾ ਲਵਾਇਆ, ਇਹ ਭੀਮ ਦਾ, ਭੀਮ ਦਾ, ਹਾਂ, ਜਿਹੜਾ ਬੱਚਾ ਇਹ ਭੀਮ ਦਾ ਹੈ, ਜਿਹੜਾ ਗੁਜਰਾਤ ਵਿੱਚ ਭੀਮ ਹੈ।
ਠੀਕ ਹੈ ਜੀ। ਭੀਮ ਦਾ। ਠੀਕ, ਭੀਮ ਦਾ। ਹਾਂਜੀ,
ਤੇ ਬਹੁਤ ਹੀ ਅੱਡਾ ਬੜਾ ਖੁੱਲ੍ਹਾ ਬੱਚਾ ਹੈ।
ਠੀਕ ਹੈ ਜੀ।
ਤੇ ਤੀਸਰੇ ਸੂਏ ਹੈ ਇਹ, ਪਹਿਲੀ ਵਾਰ ਆਪਣੇ ਘਰੇ ਦੋ ਸੂਏ ਸੂਈ ਹੈ, ਆਪਣੇ ਘਰ ਦੀ ਜੰਪਲ ਹੈ।
ਤੀਸਰੇ ਸੂਏ। ਠੀਕ ਹੈ ਜੀ। ਠੀਕ ਹੈ ਜੀ।
ਤੇ ਪਹਿਲਾਂ ਇਹਨੇ ਦੁੱਧ ਦਿੱਤਾ ਪਹਿਲੇ ਸੂਏ ਬਾਰਾਂ ਲੀਟਰ, ਤੇ ਐਤਕੀ ਆਪਾਂ ਨਾਰਮਲ ਸੇਵਾ ਤੇ ਚੌਦਾਂ ਪੰਦਰਾਂ ਲੀਟਰ, ਸੋਲਾਂ ਲੀਟਰ ਵੀ ਦੇ ਦਿੰਦੀ ਸੀ, ਤੇ ਉਦੋਂ ਬਾਅਦ ਚੌਦਾਂ ਪੰਦਰਾਂ ਦਾ ਆਮ ਚੱਲੀ ਗਿਆ।
ਬਾਰਾਂ ਲੀਟਰ। ਚੌਦਾਂ, ਹਾਂ ਜੀ। ਠੀਕ ਹੈ।
ਕਿ ਆਪਾਂ ਝੂਠ ਮਾਰੀ ਅਠਾਰਾਂ ਦਿੱਤਾ, ਵੀਹ ਦਿੱਤਾ, ਬਾਕੀ ਸੇਵਾ ਦੇ ਹਿਸਾਬ ਨਾਲ ਹੈ।
ਬਿਲਕੁਲ ਬਿਲਕੁਲ। ਅਭੀ ਪੰਦਰਾਂ ਸੋਲਾਂ ਲੀਟਰ ਵਾਲੀ ਮੱਝ ਹੈਗੀ ਆ ਨਾਰਮਲ ਸੇਵਾ ਤੇ, ਨਾਰਮਲ ਸੇਵਾ।
ਪੰਦਰਾਂ ਸੋਲਾਂ ਦਾ ਨਾਰਮਲ ਦੀ ਸੇਵਾ ਦਿੱਤਾ, ਜੇ ਚੰਗੀ ਫੀਡ ਪਾਉਂਦੇ ਐਤਕੀ ਤਾਂ ਅਠਾਰਾਂ ਵੀਹ ਲੀਟਰ ਦੁੱਧ ਦੇ ਸਕਦੀ ਹੈ, ਉਮੀਦ ਆਪਾਂ ਨੂੰ।
ਹਾਂ ਜੀ, ਠੀਕ ਹੈ ਜੀ। ਇਹ ਵੀਰੇ ਆਪਣੀ ਜਿਹੜੀ ਮੱਝ ਹੈ, ਇਹ ਆਪਣੀ ਇੱਕ ਘਰ ਦੀ ਜੰਪਲ ਮੱਝ ਹੈ ਬਾਈ ਦੀ। ਤੇ ਇਹ ਐ ਵੀ ਜੇ ਕੋਈ ਬੰਦਾ ਕਹਿੰਦਾ ਆਪਾਂ ਸਹਿਤੀ ਵਾਸਤੇ ਜਾਂ ਤਸੱਲੀ ਵਾਲੀ ਮੱਝ ਕਿਸੇ ਨੇ ਘਰੇ ਚੰਗੇ ਪੈਸੇ ਇਨਵੈਸਟ ਕਰਕੇ ਸ਼ੌਂਕੀਆ ਮੱਝ ਲੈਣੀ ਹੈ, ਉਹਦੇ ਵਾਸਤੇ ਹੈ। ਇਹ ਮੱਝ ਦੀ ਆਪਣੀ ਇੰਨੀ ਕੁ ਗਰੰਟੀ ਹੈ, ਕਈ ਵਾਰੀ ਕੋਈ ਪਸ਼ੂਆਂ ਨੂੰ ਜਿਵੇਂ ਗਰਮੀ ਦਾ ਸੀਜ਼ਨ ਹੈ, ਕੋਈ ਜੇਰ ਵਗੈਰਾ ਦੀ ਹੁੰਦੀ ਹੈ, ਜੇਰ ਦੀ ਜੇ ਕੋਈ ਜੇਰ ਅੰਦਰ ਰਹੀ ਹੋਵੇ ਜਾਂ ਕੋਈ ਹੋਰ, ਜਾਂ ਕੋਈ ਥਣ 'ਚ ਫੂਰ ਫੋਰ ਛੱਟਾ ਜਾਂ ਕੋਈ ਫੁਹਾਰਾ ਬਣਦਾ ਹੋਵੇ, ਬਿਲਕੁਲ ਵਧੀਆ ਮੋਟੀ ਧਾਰ ਆਉਂਦੀ ਹੈ। ਜੇ ਕਿਸੇ ਬਾਈ ਨੇ ਵੀ ਫੋਨ ਤੇ ਸੌਦਾ ਕਰਕੇ ਪਾਸ ਕਰਨੀ ਹੋਵੇ, ਐ ਨਹੀਂ ਹੈਗਾ ਵੀ ਥਣਾ ਕੰਨੀਓਂ ਮੱਝ ਕੋਈ ਮਾਰ ਖਾਂਦੀ ਹੋਊਗੀ, ਨਾ ਕੋਈ ਛੇਕ, ਨਾ ਕੋਈ ਮੰਨ ਕੇ ਚਲੋ ਇਹ ਚ ਮੇਰੂ ਐਕਸਟਰਾ। ਬਹੁਤ ਚੰਗੀ ਥਣ ਦੀ ਤੇ ਬਹੁਤ ਚੰਗੀ ਚੁਆਈ ਦੀ ਹੈ। ਤੇ ਚਾਹੇ ਇਹਨਾਂ ਨੂੰ ਬੰਦੇ ਚੋਣ ਚਾਹੇ ਬੁੜੀਆਂ ਚੋਣ, ਵੀ ਕੋਈ ਦਿੱਕਤ ਨਹੀਂ, ਕੋਈ ਹੱਥ ਤੇ ਪੈਣ ਵਾਲੀ ਕੋਈ ਕੋਈ ਗੱਲ ਨਹੀਂ ਹੈਗੀ ਮੱਝ 'ਚ। ਕਈ ਭਰਾ ਹੁੰਦੇ ਆ ਵੀ ਚੰਗੇ ਪੈਸੇ ਇਨਵੈਸਟ ਕਰਨੇ ਹੁੰਦੇ ਆ, ਕਹਿੰਦਾ ਹੁੰਦਾ ਵੀ ਯਾਰ ਆਪਾਂ ਨੂੰ ਮੰਡੀ 'ਚ ਜਾਣ ਨਾਲੋਂ ਜੇ ਕਿਸੇ ਦੇ ਘਰੋਂ ਜਾਨਵਰ ਮਿਲ ਜੇ ਤਸੱਲੀ ਵਾਲਾ, ਤਾਂ ਇਹ ਉਹ ਤਸੱਲੀ ਵਾਲੀ ਮੱਝ ਹੈ ਜੀ।
ਇੱਕ ਐ ਭੇਜ ਵੀ ਸਾਰੇ ਮੱਝਾਂ ਨਾਲੋਂ ਹਾਈਟ ਵੱਧ ਆਪਣੇ ਮੱਝਾਂ ਦੂਸਰੇ ਨਾਲੋਂ, ਵੀ ਵੱਡੇ ਪਿੰਡ ਦੀ ਮੱਝ ਹੈ।
ਹਾਂ,
ਜਿਵੇਂ ਆਪਾਂ ਵੀ ਸਾਰੇ ਸਾਰੀਆਂ ਮੱਝਾਂ ਨਾਲੋਂ ਡੱਠ ਉੱਚੀ ਹੈ ਜਿੰਨੀ ਆਪਣੀ ਮੱਝ ਘਰੇ ਆਜੂ ਦੇਖੂ ਭਰਾ ਆਪਣਾ।
ਆ ਹੁਣ ਆਪਾਂ ਵੀਡੀਓ 'ਚ ਦੇਖ ਹੀ ਰਹੇ ਆ ਇਹ ਬਾਈ। ਹਾਂ ਜੀ, ਤੋਰੀ ਐ ਨੂੰ ਲੰਮੀ ਮਾੜੀ ਹਸ਼ਰ। ਇਹ ਮੁੰਡੇ ਦੀ ਹਾਈਟ ਦੇਖੋ, ਛੇ ਫੁੱਟ ਦੇ ਨੇੜੇ ਲੱਗੀ ਹੋਈ ਹੈ। ਤੇ ਤੁਸੀਂ ਦੇਖਦੇ ਹੋਵੋਗੇ ਬੰਦੇ ਦੀ ਹਾਈਟ ਨਾਲੋਂ ਮੁੰਡੇ ਦੀ ਹਾਈਟ ਨਾਲ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਪਸ਼ੂ ਜੇ ਜਾਨਵਰ ਦਾ ਵੀ ਜਾਨਵਰ ਦੀ ਹਾਈਟ ਕਿੰਨੀ ਹੋਊਗੀ। ਸਿੰਗਾਂ ਸੁੰਗਾਂ ਦੀ ਜੇ ਕਿਸੇ ਨੇ ਬਰੀਡਿੰਗ ਤੇ ਵੀ ਕੰਮ ਕਰਨਾ ਹੈ ਤਾਂ ਬਹੁਤ ਵਧੀਆ ਬੱਚੇ ਦਿੰਦੇ ਆ। ਤੁਸੀਂ ਦੇਖੋ ਜਮਾਂ ਜੈਡ ਬਲੈਕ ਭੀਮ ਬੁੱਲ ਦੇ ਮੇਲ ਕਾਫ ਨੂੰ ਜਨਮ ਦਿੱਤਾ ਇਹਨੇ।
ਤੇ ਪਿਛਲੇ ਸਾਲ ਦੀ ਝੋਟੀ ਖੜੀ ਆਪਣੇ ਕੋਲ, ਉਹ ਦਿਖਾ ਦਿੰਦੇ ਆਪਾਂ।
ਇਹਦੀ। ਠੀਕ ਹੈ ਜੀ।
ਹਾਂ, ਬਹੁਤ ਚੰਗੀ ਹੈ।
ਪਿਛਲੇ ਸਾਲ ਵਾਲੀ ਝੋਟੀ ਹੈਗੀ ਇਹਦੀ ਬਾਈ ਕੋਲ।
ਤੇ ਦੁੱਧ ਦਾ ਦੀ ਗਰੰਟੀ ਫੁੱਲ ਹੈ ਗੁਰਭੇਜ ਆਪਣੀ।
ਠੀਕ ਹੈ ਜੀ।
ਘਰੇ ਚੱਲ ਆਪਾਂ ਪੰਜ ਵਾਰੀ ਚੋਲੇ ਆਪਣੇ, ਫੁੱਲ ਤਸੱਲੀ ਹੈ, ਜਿਹੜਾ ਗੱਲ ਕਹਤੀ ਉਹੀ ਹੈ।
ਠੀਕ ਹੈ। ਹਾਂ ਜੀ।
ਆਹ ਪਿਛਲੇ ਸਾਲ ਦੀ ਝੋਟੀ ਇਹਦੀ ਗਿਆਰਾਂ ਕੁ ਮਹੀਨੇ ਦੀ ਹੋਈ।
ਠੀਕ ਹੈ, ਬਹੁਤ ਸੋਹਣੀ ਹੈ ਦੇਖੋ ਜੀ।
ਬਹੁਤ ਸੋਹਣੀ, ਬਹੁਤ ਸੋਹਣੀ ਝੋਟੀ।
ਇਹ ਕਿਹੜੇ ਮੁੱਲ ਦੀ ਹੈ ਜੀ?
ਇਹ ਉਹਦੀ ਹੈ ਮੋਦੀ ਦੀ, ਇਹ ਵੀ ਮੋਦੀ ਦੀ ਆਪਣੇ ਕੋਲੇ, ਤੇ ਆਹ ਜਿਹੜੀ ਝੋਟੀ ਵੀ ਮੋਦੀ ਦੀ ਹੈ, ਲక్ష్ਮੀ ਡਾਇਰੈਕਟ।
ਮੋਦੀ ਦੀ, ਲਕਸ਼ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਮੋਦੀ ਬੁੱਲ ਹੈ।
ਹਾਂ, ਉਹਦੇ ਜ਼ਿਆਦਾ ਸੀਮਨ ਭਰਾਇਆ ਹੁਣ ਸਾਰੀ ਮੱਝਾਂ ਦਾ।
ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਹੈਪੀ ਵੀਰੇ ਰੇਟ ਕੀ ਕਰਦੇ ਆ ਮੱਝ ਦਾ?
ਰੇਟ ਵੀ ਆਪਾਂ ਲੈਣ ਦੇਣ ਦਾ ਕਰਦੇ ਆ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਇੱਕ ਲੱਖ ਤੇ ਪਚਾਸੀ ਹਜ਼ਾਰ।
ਜਿਹਨੂੰ ਘਰ ਵਾਸਤੇ ਲੈਣ ਆਇਆ ਉਹਨੂੰ ਮਾਨਤਾਨ ਫੁੱਲ ਕਰਾਂਗੇ ਬਈ।
ਹਾਂ ਜੀ, ਠੀਕ ਹੈ ਜੀ।
ਤੇ ਘਰੇ ਰੱਖਣ ਵਾਲੀ ਮੱਝ ਆ, ਤਸੱਲੀ ਫੁੱਲ ਹੋਊ ਆਪਣੀ ਦੁੱਧ ਬਾਹਰ
ਹਾਂ ਵੀ ਜਿਵੇਂ ਸਾਰੇ ਮਿੱਤਰਾਂ ਨੂੰ ਪਤਾ ਵੀ ਆਪਣਾ ਕੋਈ ਕਿਹੜਾ ਕੋਈ ਵਪਾਰ ਦਾ ਕੰਮ ਆ ਜਾਂ ਹੋਰ ਮੱਝ ਵੇਚਣੀ ਹੋਵੇ, ਪਤਾ ਵੀ ਆਹ ਰੁੱਤ 'ਚ ਮੱਝਾਂ ਕਿੱਥੇ ਖੜਦੀਆਂ। ਇਹ ਐ ਵੀ ਆਪਣੀ ਤਸੱਲੀ ਵਾਲੀ ਮੱਝ ਆ, ਜੇ ਕਿਸੇ ਦੁੱਧ ਪੀਣ ਵਾਲੇ ਬੰਦੇ ਨੂੰ ਘਰੇ ਚੱਲ ਜੇ।
ਚਵਾਈ ਚੂਈ ਦੀ ਬਹੁਤ ਵਧੀਆ ਭੇਜਾ, ਥਣਾ ਥੁਣਾ ਦੀ ਬਹੁਤ ਸੁਚੱਜੀ ਹੈ।
ਠੀਕ ਹੈ ਜੀ। ਹਾਂ, ਉਹ ਆਪਾਂ ਪਹਿਲਾਂ ਹੀ ਵੀਡੀਓ 'ਚ ਦੱਸਿਆ, ਕਈ ਵਾਰੀ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ ਵੀ ਐ ਨਹੀਂ ਹੈਗਾ ਵੀ ਸਾਈ ਕਰਕੇ ਅਗਲੇ ਨੂੰ ਤੇਲ ਦਾ ਖਰਚਾ ਪੈ ਜੂ, ਮੱਝ ਥਣਾ ਦੀ ਮਾੜੀ ਨਿਕਲ ਜੂਗੀ।
ਹਾਂ,
ਥਣਾ ਦੀ ਮੱਝ ਦੀ ਸਾਡੀ ਤਸੱਲੀ ਹੈ।
ਕੋਈ ਸੀਲ ਠੰਡੀ, ਕੋਈ ਥਣ ਚ ਫੁਹਾਰਾ ਹੋਵੇ, ਸਾਰੀ ਜ਼ਿੰਮੇਵਾਰੀ ਆਪਣੀ, ਜੇ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਨਹੀਂ।
ਹਾਂ ਹਾਂ, ਇਹ ਬਾਈ ਜੀ ਕਹਿੰਦੇ ਕਹਿੰਦੇ ਵੀ ਅਸੀਂ ਤਾਂ ਕਈ ਵਾਰੀ ਬਸ ਵੀਹ ਕੁ ਦਿਨ ਬੱਚਾ ਛੱਡਦੇ, ਉਸ ਤੋਂ ਬਾਅਦ ਚ ਗਾਵਾਂ ਵਾਂਗੂ ਸਿੱਧੀ ਚੋਣ ਲੱਗ ਗਿਆ ਗਾ।
ਹਾਂ, ਬਾ ਬੱਚਾ ਹੀ ਛੱਡ ਦੇ, ਕਿਸੇ ਮੱਝ ਨੂੰ ਛੱਡ ਦੇ।
ਹਾਂ ਜੀ, ਤੇ ਚੰਗੀ ਬਰੀਡ ਦੀ ਬਰੀਡਿੰਗ ਦੇ ਕੰਮ ਵਾਸਤੇ ਵੀ ਵਧੀਆ ਹੈ।
ਤੇ ਇੱਕ ਬੇਨਤੀ ਹੈ ਮੇਰਾ ਵੀ ਥੋੜਾ ਟਾਈਮ ਤੁਹਾਡਾ ਝੋਨਾ ਝੋਨਾ ਲਾਈ ਜਾਣਾ, ਜਿਹਨੇ ਲੈਣ ਵਾਸਤੇ ਉਹੀ ਫੋਨ ਕਰਨ ਵਾਲੇ ਫੋਨ ਨਾਲ ਸਵਾਦ ਵਾਲੇ ਕਰਨਾ।
ਹਾਂ ਹਾਂ ਜੀ, ਹਾਂ, ਜਿਹੜੇ ਬੰਦੇ ਦੇ ਵੀ ਸਮਝ ਚ ਆਉਂਦੀ ਹੈ, ਜਿਹਨੇ ਚੰਗੇ ਪੈਸੇ ਇਨਵੈਸਟ ਕਰਨੇ ਆ, ਉਹ ਭਰਾ ਫੋਨ ਕਰ ਲੈ।
ਰੇਟ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੱਸਤਾ ਬਾਈ।
ਬਾਈ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਉਨਤਾਲੀ ਜ਼ੀਰੋ ਜ਼ੀਰੋ ਤਿੰਨ, ਚੁਰਾਨਵੇਂ ਛੇ ਸੌ ਪੈਂਤੀ ਉਨਤਾਲੀ ਜ਼ੀਰੋ ਜ਼ੀਰੋ ਤਿੰਨ, ਇਹ ਨੰਬਰ ਤੇ ਬਾਈ ਨੂੰ ਫੋਨ ਕਰ ਲਿਓ। ਤੇ ਜੇ ਕਿਸੇ ਦੇ ਫਿੱਟ ਆਉਂਦੀ ਹੋਈ ਬਾਈ ਨਾਲ ਗੱਲ ਕਰਕੇ ਸਾਈ ਵਗੈਰਾ ਪਾ ਕੇ ਤੁਸੀਂ ਆ ਸਕਦੇ ਹੋ। ਧੰਨਵਾਦ ਜੀ।